ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਚੰਗੇ ਦੁੱਧ ਵਾਲੀਆਂ ਪੰਜ ਤੁਹਾਨੂੰ ਤਾਜ਼ੀਆਂ ਸੂਈਆਂ ਮੱਝਾਂ ਦਿਖਾਉਣੀਆਂ, ਸੇਲ ਆ, ਰੇਟ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਮੱਝਾਂ ਕਦੇ ਦਿਖਾਉਣੀਆਂ, ਨਗੀਨੇ ਦਿਖਾਉਣੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਢਿੱਲੋਂ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਂ ਗੁਰਪ੍ਰੀਤ ਸਿੰਘ ਬਾਈ ਢਿੱਲੋਂ, ਪਿੰਡ ਢਪਾਲੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਹੈਗਾ ਢਿੱਲੋਂ 9916937525 ਆ ਬਾਈ।
99159 37525।
37525 ਬਾਈ, ਹਾਂ।
ਤੇਰੀ ਪਹਿਲੇ ਨੰਬਰ ਤੇ ਆਪਾਂ ਝੋਟੀ ਦੇਖ ਰਹੇ ਆ ਯਾਰ, ਥੱਲੋਂ 4x4 ਜਿਹਨੂੰ ਕਹਿ ਦਿੰਦੇ ਆ, ਚਾਰ ਚੰਨ। ਸਵੇਰ ਦਾ ਟਾਈਮ ਪਹਿਲਾਂ ਆਪਾਂ ਦੱਸ ਦੇ, ਚਵਾਈ ਇਹਨਾਂ ਦੀ ਹੋਣੀ ਆ ਹਨਾ?
ਢਿੱਲੋਂ ਦੇਖ, ਆਪਾਂ ਵੀਡੀਓ 'ਚ ਤੈਨੂੰ ਉਦੋਂ ਵੀ ਦੱਸਿਆ ਸੀ ਵੀ ਇਮਾਨਦਾਰੀ ਦਾ 5 ਤੋਂ 7000 ਰੁਪਇਆ ਨਫਾ ਲੈਣਾ, ਕੋਈ ਝੂਠ ਪਾਉਣ ਵਾਲਾ ਕੰਮ ਨਹੀਂ ਕਰਨਾ।
ਜੀ
ਜੇ ਕਿਸੇ ਵੀ ਭਰਾ ਨੂੰ ਘਰੇ ਜਾ ਕੇ ਚੀਜ਼ ਚੰਗੀ ਮਾੜੀ ਲੱਗੂਗੀ ਤਾਂ ਆਪਾਂ ਵਾਪਸ ਬਦਲ ਕੇ ਮੈਂ ਨਹੀਂ ਰੁਪਈਏ ਦੇਵਾਂਗੇ।
ਜੀ, ਵੱਧ ਘੱਟ ਕਰ ਸਕਦੇ ਆ ਮਤਲਬ।
ਹਾਂ, ਆਪਾਂ ਇਹ ਨਹੀਂ ਕਹਿੰਦੇ ਵੀ ਵੀਰ ਉਹਦੇ ਬੱਟੇ ਇਹ ਲੈ ਜਾ, ਆਪਾਂ ਰੁਪਈਏ ਹੀ ਮੋੜਾਂਗੇ। ਆਪਾਂ ਮੈਂ ਅਗਲੇ ਦੀ ਵਾਪਸ ਕਰਕੇ, ਇਹ ਨਹੀਂ ਵੀ ਬਾਹ ਬੱਟੇ ਮੈਂ ਦੇਵਾਂਗੇ।
ਜੀ
ਅੱਜ ਵਾਲੀਆਂ ਮਈਆਂ ਦੇਖ, ਲੋਕ ਕਮੈਂਟਾਂ ਦੇ ਵਿੱਚ ਸੌ ਕੁਛ ਬੋਲਦੇ ਆ, ਸਾਰੀਆਂ ਮਈਆਂ ਦਾ ਦੁੱਧ ਰੋਕਿਆ ਵਾ।
ਜੀ
ਹੁਣੀ ਮਈਆਂ ਤੇਰੇ ਸਾਹਮਣੇ ਗੱਡੀ 'ਚ ਉਤਰੀਆਂ ਨੇ, ਹਜੇ ਹੁਣ ਮਈਆਂ ਪਹੁੰਚ ਗਈਆਂ ਨੇ, ਆਪਣੇ ਲੋਕਲ ਪਿੰਡਾਂ ਚੋਂ ਲਈਆਂ ਨੇ। ਇਹ ਨਹੀਂ ਮੇਰਾ ਵੀਰ ਵੀ ਆਪਾਂ ਹਰਿਆਣੇ ਤੋਂ ਲਈਆਂ ਨੇ, ਸਾਰੀਆਂ ਮਈਆਂ ਪੰਜਾਬ ਦੀਆਂ ਨੇ, ਹਰਿਆਣੇ ਦੀ ਕੋਈ ਵੀ ਮੈਂ ਨਹੀਂ।
ਜੀ। ਅੱਛਾ, ਇਹਦੀ ਜਾਣਕਾਰੀ ਕੀ ਹੈ ਪਹਿਲੇ ਨੰਬਰ ਵਾਲੀ ਦੀ?
ਇਹ ਮੈਂ ਸੂਈ ਨੂੰ ਢਿੱਲੋਂ ਅੱਜ 12ਵਾਂ 13ਵਾਂ ਦੇਣਾ ਬਾਈ।
ਅੱਛਾ ਅੱਛਾ, ਬੱਚੇ ਇਹਨਾਂ ਦੇ ਆ ਖੜੇ ਆ ਸਾਰੇ ਇਕੱਠੇ ਹਨਾ।
ਹਾਂਜੀ, 12ਵਾਂ 13ਵਾਂ ਦੇਣਾ, ਲਹਿਰ ਕਲਾਂ ਤੋਂ ਲਈ ਆ ਬਾਈ। ਬਾਈ ਕੋਈ 5 7 ਇੱਕ ਮੈਂ 12 13 ਦਿਨਾਂ ਦੀ ਸੂਈ ਆ, ਕੋਈ 5 4 ਦੀ ਸੂਈ ਆ। ਇਹ ਮੈਂ ਕਿਲੋ 15 ਕਿਲੋ ਦੁੱਧ ਆ ਵੀਰੇ ਝੋਟੀ ਥੱਲੇ ਹੁਣ ਬਾਈ।
ਦੁੱਧ ਕਿੰਨਾ ਕੁ ਜਿਹੜੀ ਗੱਲ ਆ ਬਸ ਦੋ ਟਾਈਮ ਚਵਾ ਸਕਦੇ ਆ
ਦੋ ਟਾਈਮ ਅਗਲਾ ਚੋ ਕੇ ਲਿਜਾਵੇ 15 ਕਿਲੋ। ਦੇਖ ਆਪਾਂ 17 ਨਹੀਂ ਕਹਿੰਦੇ, ਇਹਦੇ ਥੱਲੇ 15 ਦਾ।
ਤੇ ਬਾਈ 15 ਕਿਲੋ ਦੁੱਧ ਜਮਾ ਨੈਟ ਚਵਾ ਕੇ ਦੇਵਾਂਗੇ।
ਕਿਲੋ 20 ਨਹੀਂ ਕਹਿਣਾ, ਕੰਪੀਟੀਸ਼ਨ ਕਰਕੇ 15 ਹੀ ਕਹਿਣਾ, ਘੱਟ ਦੱਸਾਂਗੇ ਵੱਧ ਨਹੀਂ ਦੱਸਦੇ। ਮੈਂ ਇਹਦੀ ਗਾੜੀ ਪਛਾੜੀ ਸਰੀਰ ਦੇਖ ਮੈਂ ਇਹਦਾ ਕਹੇ ਜਾ ਬਾਈ ਜਮਾ ਐਨ।
ਐ 4x4 ਜਮਾ ਹਨਾ।
ਅੱਜ ਮੰਡੀ ਦੇ ਵਿੱਚ ਵੀ ਆਪਾਂ ਮਈਆਂ 'ਚੋਂ ਨਫਾ ਕਰ ਸਕਦੇ ਸੀ, ਪਰ ਉਹ ਭਾਅ ਪਾਵਾਂਗੇ ਲੋਕਾਂ ਨੂੰ ਹੈਰਾਨ ਕਰਨ ਵਾਲੇ ਬਾਈ।
ਰੇਟ ਕੀ ਰਹੂ ਇਹਦਾ?
1,65,000 ਦੀ ਮੈਂ ਦੇਵਾਂਗੇ ਢਿੱਲੋਂ।
ਹੱਕੀ ਮਾੜਾ ਜਿਹਾ ਇਹਨੂੰ ਕਰਦੇ।
ਲੈ ਵੀਰ ਲੈ,
ਸੋ ਵੀਰੋ ਨਾ ਕਾਫੀ ਥੋੜਾ ਭੁਚਾਲ ਜਾ ਪਿਆ ਵਾ ਇੱਥੇ, ਤੋਰ ਨੂੰ ਜਗ੍ਹਾ ਮਾੜੀ, ਹੱਕ ਕੇ ਇਹਨੂੰ ਕਰਦੇ। 1,65,000 ਦੀ ਤੇ ਥੱਲੋਂ ਦੇਖੋ ਕਿੰਨੀ ਸੁੱਚੀ ਜਮਾ, ਅੱਗੇ ਪਿੱਛੇ ਦਾ ਲੇਵਾ।
ਹਾਂ ਵੀਰ ਹਾਂ, ਜਿਹੜਾ ਮਰਜ਼ੀ ਭਰਾ ਆ ਜੇ, ਬਹੁਤ ਚੰਗੀ ਬਾਈ ਢਿੱਲੋਂ, ਬੱਚਾ ਛੱਡੇ ਨਾ ਛੱਡੇ ਅਗਲਾ।
ਅੱਗੇ 2 ਨੰਬਰ ਆ ਗਈ
2 ਨੰਬਰ ਵਾਲੀ ਝੋਟੀ ਢਿੱਲੋਂ ਭਲੂਣ ਆ ਬਾਈ, ਪਹਿਲਾ ਸੂਆ ਸੂਈ ਆ, ਹੋ ਸਕਦਾ ਦੰਦਾਂ 'ਚ ਹੋਵੇ, ਆਪਾਂ ਦੰਦ ਪੱਟ ਕੇ ਨਹੀਂ ਦੇਖੇ ਬਾਈ।
ਜੀ। ਜੀ, ਹੱਕ ਕੇ ਇਹਨੂੰ ਕਰਦੇ ਇਹਨੂੰ। ਦੁੱਧ
ਦੁੱਧ ਇਹ ਝੋਟੀ ਥੱਲੇ ਹੁਣ 17 ਕਿਲੋ ਚੋਣ ਦਾ ਬਾਈ, ਜਿਹੜਾ ਮਰਜ਼ੀ ਭਰਾ ਆਵੇ 15 ਮੰਨ ਕੇ, ਦੁੱਧ 17 ਕਿਲੋ ਆ ਝੋਟੀ ਥੱਲੇ।
ਰੇਟ ਕੀ ਰਹੂ 2 ਨੰਬਰ ਦਾ?
ਇਹਦਾ 2,05,000 ਰੁਪਈਆ ਆ ਗਿਆ ਬਾਈ ਢਿੱਲੋਂ।
2,05,000।
ਹਾਂ ਬਾਈ, ਮੰਗਣ ਨੂੰ ਤਿੰਨ ਮੰਗੀ ਜਾ ਕੋਈ ਫਾਇਦਾ ਨਹੀਂ, ਜਿਹੜਾ ਭਰਾ ਮਰਜ਼ੀ 15 15 ਕਿਲੋ ਕੰਡੇ ਧਰ ਕੇ ਦੁੱਧ ਲੈ ਜੇ, ਹੈ 16 17 ਇਹਦੇ ਥੱਲੇ ਵੀ।
ਤੇ ਬਾਕੀ ਧਾਰ ਵੀ ਡਾਂ ਕਰਕੇ ਉਹ ਮੋਟੀ ਜਮਾ।
ਚਵਾਈ ਚੂਈ ਬਹੁਤ ਚੰਗੀ ਆ ਬਾਈ ਢਿੱਲੋਂ।
ਇਹਦਾ ਰੇਟ ਹੈਗਾ 2 ਲੱਖ 2 ਨੰਬਰ।
5000 ਰੁਪਈਆ, ਪੰਜ ਛੱਡ ਦਿਆਂਗੇ ਢਿੱਲੋਂ, ਦੋ ਦੀ ਝੋਟੀ ਦੇ ਦਿਆਂਗੇ ਬਾਈ।
ਅੱਗੇ ਆ ਗਈ ਬਾਈ ਜੀ 3 ਨੰਬਰ।
3 ਨੰਬਰ ਝੋਟੀ ਆ ਗਈ, ਹਾਂ ਵੀਰ।
ਅੱਛਾ ਤੇ
ਹਾਂਜੀ, ਇਹ ਝੋਟੀ ਢਿੱਲੋਂ ਅੱਜ 4 ਦਿਨਾਂ ਦੀ ਸੂਈ ਆ ਬਾਈ, ਹਜੇ ਬੋਲੇ ਚ ਆ, ਜਮਾ ਲਹਿਰਾ ਬੱਚਾ ਇਹਦਾ ਤੇ ਮਗਰ ਕੱਟੀ ਆ ਝੋਟੀ ਦੇ, ਤੇ ਬਹੁਤ ਚੰਗੇ ਘਰੋਂ ਝੋਟੀ ਲਈ ਆ ਬਾਈ।
ਅੱਛਾ ਅੱਛਾ ਅੱਛਾ
ਹਜੇ ਸੂਈ ਨੂੰ ਚੌਥਾ ਪੰਜਵਾਂ ਦਿਨ ਹੀ ਅੱਜ ਇਹਨੂੰ, ਤੇ ਥੋੜਾ ਤੈਨੂੰ ਪਤਾ ਵੀ ਮੈਂ ਆਉਂ ਸਾਰ ਕਿਹੜਾ ਘਰ ਦਾ ਬਣਦੀਆਂ ਹੁੰਦੀਆਂ ਨੇ, ਠੀਕ ਆ।
ਅੱਛਾ ਜੀ।
ਆਪਾਂ ਲੋਕ ਹਾਂ ਸੰਗ ਉਵੇਂ ਜਿਵੇਂ ਆਪਾਂ ਕੋਈ ਮੇਕਅਪ ਨਹੀਂ ਕਰਿਆ, ਕੋਈ ਹਾਰ ਨਹੀਂ ਸ਼ਿੰਗਾਰ, ਉਵੇਂ ਜਿਵੇਂ ਹੀ ਮਈਆਂ ਲਿਆ ਕੇ ਸੰਗਲਾਂ 'ਚ ਬੰਨਦੀਆਂ ਲੋਕਾਂ ਦੇ ਘਰੋਂ ਬਾਈ।
ਹੱਕ ਕਹਿ ਨੂੰ ਕਰਦੇ। ਇਹਦੇ ਥੱਲੇ ਦੁੱਧ ਕਿੰਨਾ ਸਹੀ?
ਇਹਦੇ ਥੱਲੇ ਬਾਈ ਹੁਣ 16 ਕਿਲੋ ਠੰਡਾ ਜਮਾ ਐਨ ਬੋਲੀ ਆ।
ਰੇਟ ਕੀ ਰਹੂ 3 ਨੰਬਰ ਦਾ?
ਇਹ ਝੋਟੀ ਦੇਵਾਂਗੇ ਢਿੱਲੋਂ 2,47,000 ਰੁਪਏ ਦੀ ਬਾਈ। ਹਾਂ ਬਾਈ, ਹਾਂ ਬਾਈ, ਹਾਂ।
2,47,000 ਦੀ 3 ਨੰਬਰ ਵਾਲੀ। ਤੇ ਅੱਗੇ ਆ ਜਾਓ ਆਪਾਂ 4 ਨੰਬਰ ਵਾਲੀ ਤੇ।
ਇਹ 4 ਨੰਬਰ ਵਾਲੀ ਝੋਟੀ ਬਾਈ ਅੱਜ ਛੇਵਾਂ ਸੱਤਵਾਂ ਦਿਨ ਸੂਈ ਨੂੰ ਆ ਢਿੱਲੋਂ, ਕੱਦ ਕਿੱਡਾ ਬਹੁਤ ਚੰਗਾ ਬਾਈ।
ਸਿੰਘ ਮੂੰਹ ਮੱਥਾ ਦੇਖ ਕਿਆ ਸੋਹਣਾ ਹਨਾ
ਹਾਂ, ਥਣ ਲੇਵਾ ਚਵਾਈ ਬਹੁਤ ਚੰਗੀ ਆ ਬਾਈ ਢਿੱਲੋਂ।
ਜੀ।
ਜੇ ਹੁਣ ਆਪਾਂ ਇਕੱਲੇ ਇਕੱਲੇ ਮੈਂ ਚੋ ਕੇ ਦਿਖਾਉਣ ਲੱਗਦਾ ਫਿਰ ਵੀਡੀਓ ਬਾਹਲੀ ਲੰਬੀ ਹੋ ਜਾਂਦੀ ਆ।
ਜੀ।
ਤੇ ਅੱਜ ਇੱਕ ਨਾ ਕੋਈ ਵੀ ਬੰਦਾ ਕੰਮ ਵਾਲਾ ਮੁੰਡਾ ਆਇਆ ਨਹੀਂਗਾ ਦੇਖ ਉਹਦੇ, ਹਾਂ ਭੱਜ ਭਜਾ ਕੇ ਜੇ ਕਰਿਆ ਬਾਈ।
ਆ ਮਸਾ ਭੱਜ ਭਜਾ ਕੇ ਕਰਿਆ ਹੈਗਾ। ਇਹਦਾ ਰੇਟ ਕੀ ਹੈਗਾ 4 ਨੰਬਰ ਦਾ? ਹੱਕ ਕਿਹ ਨੂੰ ਕਰਦੇ ਨੂੰ?
ਢਿੱਲੋਂ ਇਹ ਝੋਟੀ ਥੋੜਾ ਜਿਹਾ ਲੇਵਾ ਬੰਦ ਰੱਖਦੀ ਆ, ਝੋਟੀ ਜ਼ਿਆਦੇ ਚੰਗੀ ਆ, ਜਾਣੀ ਕਿ ਕਹਿਣ ਦਾ ਭਾਵ ਆ।
ਅੱਛਾ ਅੱਛਾ
ਤੇ ਇਹ ਝੋਟੀ ਦੇ ਦਾਂਗੇ 1.65 ਦੀ, ਇਹ ਦੇ ਦਾਂਗੇ ਬਾਈ ਢਿੱਲੋਂ,
ਅੱਛਾ, 1,65,000 ਦੀ 4 ਨੰਬਰ ਵਾਲੀ।
ਇਹ ਝੋਟੀ ਦੇ ਦਾਂਗੇ ਭਰਾ। ਹਾਂ ਬਾਈ ਹਾਂ, ਕੋਈ ਵੀ ਭਰਾ ਘਰੇ ਪਹੁੰਚ ਕੇ ਮੰਗਾ ਲਹਾ ਕੇ ਚੋ ਕੇ ਰੁਪਈਏ ਦੇਵੇ, ਆਪਾਂ ਇਹ ਨਹੀਂ ਕਹਿੰਦੇ ਵੀ ਫੋਨ ਤੇ ਰੁਪਈਏ ਪਾਵੇ ਇਹਨਾਂ ਦੇ।
ਅੱਛਾ,
ਹਾਂ, ਕਿਉਂਕਿ ਇਹਨਾਂ ਦੀਆਂ ਇੰਨੀਆਂ ਕੁ ਜ਼ਿਆਦਾ ਕੁਆਲਟੀਆਂ ਨੇ, ਜੇ ਆਪਾਂ ਦੇਖੀਏ ਬੱਚਾ ਛੱਡੀ ਨਾ ਛੱਡੀ, ਇਹੋ ਜਿਹੀਆਂ ਠੰਡੀਆਂ ਝੋਟੀਆਂ ਨੇ ਢਿੱਲੋਂ ਇਹ। ਜੇ ਚਵਾਈ ਦੇਖੇਗਾ ਤੂੰ, ਜੇ ਬੱਚਾ ਲਾਵਾਂਗੇ ਤਾਂ ਬਾਹਲਾ ਟਾਈਮ ਲੱਗ ਜਾਂਦਾ। ਹੁਣ ਪੁੱਤ ਮਨਾ ਖੜੀ ਨੇ ਮੂਹਰੇ ਬੱਚਾ ਲਾਉਣ 'ਚ ਨਾ ਟਾਈਮ ਲੱਗ ਜੂ, ਪਰ ਜੇ ਚਵਾਈ ਦੇਖਣ ਲੱਗ ਗਿਆ ਬੰਦਾ ਲੱਗਦਾ
ਸੋ ਧਾਰਾਂ ਦੇਖੋ ਯਾਰ, ਕਿਆ ਬਾਤਾਂ, ਥੱਲੇ ਗਰਦਾ ਕੱਢਦੀ ਆ।
ਭਰਾ ਫਿਰ ਦੂਰੋਂ ਆਉਂਦੇ ਨੇ। ਲੈ
ਬਾ ਠੀਕ ਆ, ਓਕੇ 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 ਓਕੇ।
ਜ਼ਿਆਦੇ ਚੰਗੇ ਚੋਣ ਨੇ।
ਤੇ ਇਹਦਾ ਰੇਟ ਕੀ ਦਾ ਰਿਹਾ ਆਪਾਂ? 2 ਲੱਖ 1,65,000 ਦੀ 4 ਨੰਬਰ।
ਨਹੀਂ ਨਹੀਂ, 1.65 ਦੀ ਬਾਈ। ਹਾਂ ਬਾਈ ਹਾਂ।
ਅੱਗੇ ਆ ਜਾਓ 5 ਨੰਬਰ ਵਾਲੀ ਤੇ।
5 ਨੰਬਰ ਵਾਲੀ ਮੈਂ ਤਾਂ ਢਿੱਲੋਂ ਸੂਆ ਤੀਜਾ, ਸਿੰਘ ਜ਼ਿਆਦੇ ਖੁੱਲਾ, ਆਪਾਂ ਇਹ ਨਹੀਂ ਕਹਿੰਦੇ ਵੀ ਜਮਾ ਨਿੱਕਾ ਗਾ, ਪਰ ਮੈਂ ਵਾਲੀ ਚੰਗੀ ਆ ਢਿੱਲੋਂ।
ਸਿੰਘ ਖੁੱਲਾ ਆ ਗਿਆ ਗੱਲਾਂ ਹਨਾ। ਅੱਛਾ ਅੱਛਾ, ਇਹ ਥੱਲੇ ਕੀ ਸਿਸਟਮ ਦੁੱਧ ਕਿੰਨਾ?
ਹਾਂ ਬਾਈ, ਇਹਦੇ ਥੱਲੇ ਬਾਈ ਹੁਣ 17 ਕਿਲੋ ਚੋਣ ਦਾ ਹੈਗਾ ਢਿੱਲੋਂ ਦੁੱਧ।
ਇਹਦਾ ਰੇਟ ਕੀ ਆ ਗਿਆ?
ਇਹ ਮੈਂ ਦੇ ਦਾਂਗੇ 1,70,000 ਦੀ ਭਰਾ। ਦੇਖ ਇਹ ਮੈਂ ਜ਼ਿਆਦਾ ਚੰਗੀ ਆ।
ਅੱਛਾ,
ਮੈਂ ਤੈਨੂੰ ਇੱਕ ਗੱਲ ਕਹਿਣਾ, ਅਗਲਾ ਤਾਂ ਕਹਿੰਦਾ ਜੀ ਹਰਿਆਣੇ ਦੀਆਂ ਮਈਆਂ ਵਾਲਾ ਕੰਮ ਹੈ ਇਹ ਮਈਆਂ ਦਾ। ਲੈ
ਚੋਣ ਝਾਣ ਦੇਖੋ ਥੱਲੇ ਹਨਾ। ਸੋ ਆਹ ਦੇਖੋ ਯਾਰ, ਪਹਾੜਾ ਉਠਾਉਂਦੀ ਆ ਜਮਾਂ, ਜਿਵੇਂ ਫੇਮ ਸਪਰੇਅ ਕਰਦੇ ਹੁੰਦੇ ਆਪਾਂ।
ਢਿੱਲੋਂ ਇੱਕ ਗੱਲ ਪਹਿਲਾਂ ਦੱਸਦਾ, ਇਹ ਮੈਂ ਦਾ ਬੱਚਾ ਹੈ ਨਹੀਂ, ਇਹ ਖਰੇੜ ਤੇ ਆ।
ਅੱਛਾ, ਇਹਦਾ ਬੱਚਾ ਮਰਿਆ ਵਾ।
ਮੈਂ ਕਿਸੇ ਦੇ ਘਰੇ ਜਾ ਕੇ ਮੈਲੇ ਲੱਗੂਗੀ ਤਾਂ ਅਗਲਾ ਮੈਂ ਤੇ ਰੁਪਈਏ ਦੇਵੇ ਤੇ ਨਹੀਂ ਨਾ ਦੇਵੇ। ਇਹ ਮੈਂ ਦਾ ਬੱਚਾ ਹੈ ਨਹੀਂ, ਆਪਾਂ ਪਹਿਲਾਂ ਗੱਲ ਦੱਸਦੇ ਆ। ਅੱਜ 17 ਕਿਲੋ ਜਿਹੜਾ ਮਰਜ਼ੀ ਭਰਾ ਜੋਖ ਕੇ ਦੁੱਧ ਲੈ ਜੇ
ਸੋ ਬੱਚਾ ਮਰਿਆ ਵਾ, ਦੁੱਧ 16 ਕਿਲੋ ਜਮਾਂ ਨਿਬੜੂਗਾ।
ਜਮਾ ਬਾਈ 16 ਤੋਂ ਪੂਰਾ।
ਬਾ ਠੀਕ ਆ, ਕੱਲ੍ਹ ਥੱਲੇ ਡੋਲਣਾ।
ਹਾਂ, ਇਹ ਨਹੀਂ 75,000 ਰੁਪਈਆ ਬਾਈ।
ਰੇਟ ਆ ਗਿਆ 1 ਲੱਖ। ਨੰਬਰ ਬੋਲ ਦੀ ਦੁਬਾਰੇ ਆਪਣਾ।
ਨੰਬਰ 99159 37525 ਵੀਰ।
ਸੋ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਮੱਝਾਂ ਪੂਰੀਆਂ ਫਸਟ ਕਲਾਸ ਆ ਤੇ ਅੰਦਰ ਖੜੀਆਂ ਤੋਰੀਆਂ ਨਹੀਂ ਗਈਆਂ ਕੱਲੀਆਂ। ਪਿੰਡ ਢਬਾਲੀ, ਜ਼ਿਲ੍ਹਾ ਬਠਿੰਡਾ। ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ।